ਸਾਹੂਕਾਰ ਕਿਵੇਂ ਕੰਮ ਕਰਦੇ ਸਨ? ਲਗਾਤਾਰ ਪਿਛਲੇ ਕਈ ਦਿਨਾਂ ਤੋਂ ਮੀਂਹ ਪੈ ਰਿਹਾ ਸੀ। ਸ਼ਹਿਰ ਦੀਆਂ ਸੜਕਾਂ 'ਤੇ ਪਾਣੀ-ਪਾਣੀ ਨਜ਼ਰ ਆ ਰਿਹਾ ਸੀ। ਸਿਰਫ਼ ਉਹੀ ਸੜਕਾਂ ਸੁੱਕੀਆਂ ਸਨ, ਜਿਹੜੀਆਂ ਬਾਜ਼ਾਰ ਵਿੱਚੋਂ ਹੁੰਦੀਆਂ ਹੋਈਆਂ ਸ਼ਾਹੀ ਮਹਿਲਾਂ ਵੱਲ ਜਾਂਦੀਆਂ ਸੀ। ਸ਼ਾਹੀ ਮਹਿਲ ਦੇ ਮੁੱਖ ਗੇਟ ਵੱਲ ਜਾਂਦੀ ਸੜਕ 'ਤੇ ਬਾਜ਼ਾਰ ਕਰਕੇ ਚਹਿਲ-ਪਹਿਲ ਜ਼ਿਆਦਾ ਸੀ। ਦੁਕਾਨਦਾਰਾਂ ਦੇ ਦੁਕਾਨਾਂ ਉੱਪਰ ਲੱਗੇ ਹੋਏ ਸਾਮਾਨ ਅਜੇ ਗਿੱਲੇ ਹੀ ਸਨ। ਮੀਂਹ ਤੋਂ ਬਾਅਦ ਹਵਾ ਦੀ ਸੁਗੰਧ ਵਿੱਚ ਬੇਕਰੀ 'ਤੇ ਬਣ ਰਹੇ ਬਰੈੱਡਾਂ ਦੀ ਸੁਗੰਧ ਘੁਲ ਕੇ ਇੱਕ ਅਲੱਗ ਹੀ ਮਾਹੌਲ ਬਣਾ ਰਹੀ ਸੀ। ਬਾਜ਼ਾਰ ਵਿੱਚ ਦੂਰ ਨੇੜੇ ਤੋਂ ਲੋਕ ਆਏ ਹੋਏ ਸਨ। ਬਹੁਤ ਸਾਰੇ ਲੋਕ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦਾ ਸਮਾਨ ਖਰੀਦ ਰਹੇ ਸੀ। ਕਿਸਾਨ ਆਪਣੀਆਂ ਫਲ, ਸਬਜ਼ੀਆਂ ਆਦਿ ਦੀਆਂ ਦੁਕਾਨਾਂ ਸਜਾਈ ਬੈਠੇ ਸਨ। ਇਸ ਚਹਿਲ-ਪਹਿਲ ਵਾਲੇ ਮਾਹੌਲ ਵਿੱਚ ਇੱਕੋ ਦਮ ਰੌਲਾ ਪੈ ਗਿਆ। ਇੱਕ ਨੌਜਵਾਨ ਲੋਕਾਂ ਵਿੱਚ ਬਚਦਾ ਭੱਜਿਆ ਜਾ ਰਿਹਾ ਸੀ। ਉਸ ਦੇ ਪਿੱਛੇ ਘੋੜੇ 'ਤੇ ਸ਼ਾਹੀ ਫੌਜ ਦੇ ਸਿਪਾਹੀ ਉਸ ਨੂੰ ਫੜਨ ਲਈ ਜਾ ਰਹੇ ਸਨ। ਨੌਜਵਾਨ ਜ਼ਿਆਦਾ ਦੂਰ ਨਹੀਂ ਗਿਆ, ਉਸ ਨੂੰ ਸਿਪਾਹੀਆਂ ਨੇ ਫੜ ਲਿਆ। ਲੋਕਾਂ ਦੀ ਘੁਸਰ-ਮੁਸਰ ਤੋਂ ਪਤਾ ਲੱਗਿਆ ਕਿ ਇਸ ਨੇ ਸ਼ਾਹੂਕਾਰ ਦੀ ਹੱਟੀ 'ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਦੀ ਟੋਲੀ ਨੂੰ ਤਾਂ ਮੌਕੇ 'ਤੇ ਫੜ ਲਿਆ, ਪਰ ਇਹ ਭੱਜਣ ਵਿੱਚ ਕਾਮਯਾਬ ਹੋ ਗਿਆ ਸੀ। ਲੋਕ ਗੱਲਾਂ ਕਰ ਰਹੇ ਸਨ ਕਿ ਸ਼ਾਹੂਕਾਰ ਦੇ ਘਰ ਡਾਕਾ ਮਾਰਿਆ ਮਤਲਬ ਸ਼ਾਹੀ ਮਹਿਲ 'ਚ ਡਾਕਾ ਮਾਰਨ ਦੇ ਬਰਾਬਰ ਦੀ ਗੱਲ ਹੈ, ਕਿਉਂਕਿ ਇਹ ਹੀ ਤਾਂ ਉਹ ਸ਼ਾਹੂਕਾਰ ਨੇ ਜੋ ਸ਼ਾਹੀ ਪਰਿਵਾਰਾਂ ਨੂੰ ਕਰਜ਼ਾ ਦਿੰਦੇ ਹਨ। ਇੱਕ ਹੋਰ ਟੋਲੀ ਖੜ੍ਹੀ ਗੱਲਾਂ ਕਰ ਰਹੀ ਸੀ ਕਿ ਇੱਕ ਮਹੀਨਾ ਪਹਿਲਾਂ ਸ਼ਾਹੂਕਾਰ ਕੋਲ ਇੱਕ ਦੁਕਾਨਦਾਰ ਆਪਣੇ ਸੋਨੇ ਦੇ ਸਿੱਕੇ ਜਮ੍ਹਾਂ ਕਰਵਾਉਣ ਲਈ ਜਾ ਰਿਹਾ ਸੀ, ਉਸ ਨੂੰ ਰਸਤੇ ਵਿੱਚ ਹੀ ਲੁੱਟ ਲਿਆ। ਬਾਅਦ 'ਚ ਪਤਾ ਲੱਗਿਆ ਕਿ ਸੋਨੇ ਨਾਲ ਕੁਝ ਚਾਂਦੀ ਅਤੇ ਕੁਝ ਸ਼ਾਹੂਕਾਰ ਦੀਆਂ ਦਿੱਤੀਆਂ ਪਰਚੀਆਂ ਵੀ ਸਨ। ਸ਼ਾਹੂਕਾਰ ਕੋਲ ਸੋਨਾ ਚਾਂਦੀ ਜਮ੍ਹਾਂ ਕਰਵਾ ਕੇ ਉਸ ਕੋਲੋਂ ਰਸੀਦਾਂ ਲਈਆਂ ਜਾਂਦੀਆਂ ਸਨ, ਜਿਸ ਨਾਲ ਦੁਕਾਨਦਾਰਾਂ ਨੂੰ ਸਿਰਦਰਦੀ ਘੱਟ ਹੁੰਦੀ ਸੀ। ਇੱਕ ਥਾਂ ਤੋਂ ਦੂਜੀ ਥਾਂ 'ਤੇ ਲੈ ਕੇ ਜਾਣਾ ਵੀ ਬਹੁਤ ਸੌਖਾ ਸੀ। ਇਹਨਾਂ ਲੁੱਟਾਂ ਖੋਹਾਂ ਤੋਂ ਡਰਦੇ ਹੋਏ ਰਸੀਦਾਂ ਰਾਹੀਂ ਆਪਣਾ ਲੈਣ ਦੇਣ ਕਰਦੇ ਰਹਿੰਦੇ। ਹੁਣ ਸੋਨੇ ਦੀਆਂ ਮੋਹਰਾਂ ਨੂੰ ਲੋਕ ਘੱਟ ਹੀ ਨਾਲ ਰੱਖਦੇ, ਜੋ ਵੀ ਲੈਣ ਦੇਣ ਹੁੰਦਾ ਉਹ ਰਸੀਦਾਂ ਨਾਲ ਹੋ ਜਾਂਦਾ। ਪਰ ਇਹ ਵੀ ਬਹੁਤਾ ਲੰਮਾ ਸਮਾਂ ਨਾ ਚੱਲਿਆ। ਜੇਕਰ ਇਹ ਲੰਮਾ ਸਮਾਂ ਚੱਲਦਾ ਤਾਂ ਸ਼ਾਹੂਕਾਰ ਕੰਗਾਲ ਹੋ ਜਾਂਦੇ। ਪਰ ਸ਼ਾਹੂਕਾਰਾਂ ਦਾ ਸ਼ੈਤਾਨੀ ਦਿਮਾਗ ਕਿੱਥੇ ਟਿਕ ਕੇ ਬੈਠਣ ਵਾਲਾ ਸੀ। ਉਹਨਾਂ ਨੇ ਆਪਣੇ ਕੋਲ ਪਏ ਹੋਏ ਸੋਨੇ ਤੋਂ ਜ਼ਿਆਦਾ ਰਸੀਦਾਂ ਛਾਪਣੀਆਂ ਸ਼ੁਰੂ ਕਰ ਦਿੱਤੀਆਂ। ਮਤਲਬ ਉਹਨਾਂ ਨੇ ਵਿਆਜ ਉੱਪਰ ਰਸੀਦਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇਸ ਬਾਰੇ ਅਸੀਂ ਅੱਗੇ ਚੱਲ ਕੇ ਪੂਰੇ ਵਿਸਤਾਰ ਨਾਲ ਚਰਚਾ ਕਰਾਂਗੇ। ਇਸ ਤੋਂ ਅਗਲੇ ਵਾਲੇ ਪਾਠ ਨੂੰ ਗੌਰ ਨਾਲ ਪੜ੍ਹਨਾ ਤਾਂ ਜੋ ਚੀਜ਼ਾਂ ਸੌਖੀਆਂ ਸਮਝ ਸਕਣ। ਇਹ ਖੇਡ ਸਾਰੀ ਸੋਨੇ ਦੀ ਚਿੜੀ ਦੀ ਹੈ। ਜੇਕਰ ਇਸ ਨੂੰ ਨਾ ਸਮਝਿਆ ਤਾਂ ਕੁਝ ਵੀ ਸਮਝ ਨਹੀਂ ਲੱਗਣਾ। ਨੋਟ।
ਪਹਿਲਾਂ ਗੱਲਾਂ ਬਾਤਾਂ ਆਪਾਂ ਨੇ ਕਹਾਣੀ ਰਾਹੀਂ ਕੀਤੀਆਂ ਹਨ। ਹੁਣ ਜਦੋਂ ਸੋਨੇ ਤੇ ਰਸੀਦਾਂ ਦਾ ਸਵਾਲ ਹੈ ਤਾਂ ਸਿੱਧਾ ਕਹਿਣਾ ਹੀ ਪਵੇਗਾ, ਨਹੀਂ ਸਮਝ ਨਹੀਂ ਲੱਗਣਾ। ਹੁਣ ਇਹ ਨਾ ਸੋਚੀ ਜਾਇਓ ਕਿ ਆਹ ਸਾਹੂਕਾਰਾਂ ਤੋਂ ਕੀ ਲੈਣਾ, ਅਸੀਂ ਪੜ੍ਹ ਤਾਂ ਇਲੂਮੀਨਾਟੀ ਬਾਰੇ ਰਹੇ ਹਾਂ। ਜੇਕਰ ਆਪਾਂ ਨੂੰ ਇਹ ਗੱਲ ਨਾ ਸਮਝ ਆਈ ਤਾਂ ਇਲੂਮੀਨਾਟੀ ਬਾਰੇ ਵੀ ਕੁਝ ਸਮਝ ਨਹੀਂ ਲੱਗਣਾ। ਇਸ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਹੋਵੇਗਾ ਕਿ ਪੈਸਾ ਕੀ ਹੈ। ਪਹਿਲੇ ਸਮਿਆਂ ਵਿੱਚ ਲੋਕ ਆਪਣੀਆਂ ਰੋਜ਼ਾਨਾ ਦੀਆਂ ਲੋੜਾਂ ਪੂਰੀਆਂ ਕਰਨ ਲਈ ਇੱਕ ਦੂਜੇ ਨਾਲ ਚੀਜ਼ਾਂ ਦਾ ਆਦਾਨ ਪ੍ਰਦਾਨ ਕਰਦੇ ਸੀ, ਜਿਸ ਨੂੰ ਬਾਰਟਰ ਸਿਸਟਮ ਕਿਹਾ ਜਾਂਦਾ ਸੀ। ਉਦਾਹਰਨ ਵਜੋਂ ਇੱਕ ਕਿਸਾਨ ਨੇ ਅਨਾਜ, ਲੁਹਾਰ ਨੇ ਔਜ਼ਾਰ, ਘੁਮਿਆਰ ਨੇ ਭਾਂਡੇ ਅਤੇ ਜੁਲਾਹੇ ਨੇ ਕੱਪੜੇ ਦਿੱਤੇ। ਫਿਰ ਸੋਨੇ ਅਤੇ ਚਾਂਦੀ ਦੇ ਸਿੱਕਿਆਂ ਦਾ ਦੌਰ ਆਇਆ। ਤੁਸੀਂ ਇਸ ਅਨਮੋਲ ਵਸਤੂ ਨਾਲ ਦੁਨੀਆ ਵਿੱਚ ਕੁਝ ਵੀ ਖਰੀਦ ਸਕਦੇ ਹੋ। ਲੋਕ ਭਰੋਸੇਮੰਦ ਸਾਹੂਕਾਰਾਂ ਕੋਲ ਜਾ ਕੇ ਧਨ ਦੌਲਤ ਜਮ੍ਹਾਂ ਕਰਵਾਉਂਦੇ ਸਨ ਤਾਂ ਜੋ ਲੋਕਾਂ ਦੀ ਸਾਂਭ ਸੰਭਾਲ ਦੀ ਚਿੰਤਾ ਖਤਮ ਹੋ ਜਾਵੇ। ਉਧਾਰ ਦੇਣ ਵਾਲੇ ਰਸੀਦ ਅੱਗੇ ਲਿਖ ਦਿੰਦੇ ਸਨ, ਜਿਸ ਵਿੱਚ ਜਮ੍ਹਾਂ ਕਰਵਾਈ ਜਾਇਦਾਦ ਦਾ ਨੰਬਰ ਲਿਖਿਆ ਹੁੰਦਾ ਸੀ। ਲੋਕ ਰਸੀਦ ਵਾਪਸ ਕਰਕੇ ਆਪਣੀ ਜਾਇਦਾਦ ਸਾਹੂਕਾਰ ਤੋਂ ਵਾਪਸ ਲੈ ਲੈਂਦੇ ਸਨ। ਸਮੇਂ ਦੇ ਬੀਤਣ ਨਾਲ ਅਜਿਹਾ ਹੋਣ ਲੱਗ ਪਿਆ ਕਿ ਲੋਕ ਖਰੀਦੋ ਫਰੋਖਤ ਕਰਨ ਲਈ ਆਪਣੀਆਂ ਰਸੀਦਾਂ ਦਾ ਹੀ ਵਟਾਂਦਰਾ ਕਰਨ ਲੱਗ ਪਏ। ਵਟਾਈ ਗਈ ਰਸੀਦ ਸਾਹੂਕਾਰ ਕੋਲ ਲਿਜਾ ਕੇ ਦੁਕਾਨਦਾਰ ਆਪਣੀ ਰਕਮ ਲੈ ਲੈਂਦਾ ਸੀ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਲੋਕ ਘੱਟ ਹੀ ਸਿੱਕੇ ਉਧਾਰ ਲੈਣ ਲਈ ਸਾਹੂਕਾਰ ਕੋਲ ਜਾਂਦੇ ਸਨ। ਜ਼ਿਆਦਾਤਰ ਕੰਮ ਰਸੀਦਾਂ ਰਾਹੀਂ ਹੋਣ ਲੱਗ ਪਿਆ ਸੀ। ਸਿੱਕੇ ਸਾਹੂਕਾਰ ਦੇ ਕੋਲ ਪਏ ਰਹੇ। ਇਹਨਾਂ ਨੂੰ ਦੇਖ ਕੇ ਸਾਹੂਕਾਰ ਦੇ ਮਨ ਵਿੱਚ ਕੋਈ ਖਿਆਲ ਆਇਆ। ਉਸਨੇ ਇਕੱਠੇ ਕੀਤੇ ਸਿੱਕਿਆਂ ਦਾ ਦਸ ਫੀਸਦੀ ਆਪਣੇ ਕੋਲ ਰੱਖਿਆ ਅਤੇ ਨੱਬੇ ਫੀਸਦੀ ਸਿੱਕੇ ਵਿਆਜ 'ਤੇ ਦੂਜਿਆਂ ਨੂੰ ਦੇਣੇ ਸ਼ੁਰੂ ਕਰ ਦਿੱਤੇ। ਯਾਨੀ ਕਿ ਉਸਨੇ ਪਾਰਟੀ ਦੇ ਪੈਸੇ ਨੂੰ ਆਪਣਾ ਮੰਨ ਲਿਆ ਅਤੇ ਅਸਲੀ ਮਾਲਕ ਨੂੰ ਪੁੱਛੇ ਬਿਨਾਂ ਉਹਨਾਂ ਦਾ ਪੈਸਾ ਵਿਆਜ 'ਤੇ ਉਧਾਰ ਦੇਣਾ ਸ਼ੁਰੂ ਕਰ ਦਿੱਤਾ। ਅਸਲੀ ਮਾਲਕ ਦੇ ਪੈਸੇ 'ਤੇ ਵਿਆਜ ਕਮਾਉਣ ਲੱਗਾ। ਇਸ ਪਾਠ ਨੂੰ ਇੱਕ ਵਾਰ ਇੱਥੇ ਹੀ ਸਮਾਪਤ ਕਰਦੇ ਹਾਂ। ਬਾਕੀ ਭਾਗ ਅੱਗੇ ਵਿਸਤਾਰ ਸਹਿਤ ਹੋਵੇਗਾ। ਕਿਸ ਤਰ੍ਹਾਂ ਸਾਹੂਕਾਰਾਂ ਨੇ ਲੋਕਾਂ ਵਿੱਚ ਜਗ੍ਹਾ ਬਣਾਈ। ਉਦਾਹਰਨ, ਸਾਹੂਕਾਰ ਕੋਲ ਸੌ ਰੁਪਏ ਹਨ। ਉਹਨਾਂ ਨੇ ਦਸ ਰੁਪਏ ਰੱਖ ਕੇ ਬਾਕੀ ਨੱਬੇ ਰੁਪਏ ਨੂੰ ਵਿਆਜ ਉੱਪਰ ਦੇ ਦਿੱਤਾ।